ਵਿਦੇਸ਼ ਦੀ ਧਰਤੀ ਤੇ ਚੰਗੇ ਭਵਿੱਖ ਦੀ ਤਲਾਸ਼ ਲਈ ਪੰਜਾਬ ਦੇ ਨੌਜਵਾਨ ਜ਼ਿਆਦਾਤਰ ਵਿਦੇਸ਼ ਦਾ ਰੁਖ ਕਰ ਰਹੇ ਹਨ ਉੱਥੇ ਹੀ ਕੁਝ ਨੌਜਵਾਨ ਹਾਦਸੇ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਵਿੱਚ ਚਲ ਜਾਂਦੇ ਹਨ ਅਜਿਹੀ ਇੱਕ ਹੋਰ ਦੁਖਦਾਈ ਘਟਨਾ ਸਾਹਮਣੇ ਆਈ ਹੈ ਗਰਸ਼ੰਕਰ ਦੇ ਪਿੰਡ ਰਾਮਪੁਰ ਬਿਲੌਰ ਦੇ ਨੌਜਵਾਨ ਨਾਲ ਜੋ ਕਿ ਨਿਊਜ਼ੀਲੈਂਡ ਵਿੱਚ ਵਿਦਿਆਰਥੀ ਵਿਜੇ ਤੇ ਰਹਿ ਰਿਹਾ ਸੀ ਤੇ ਨੌਜਵਾਨ ਦੀ ਸੰਖੇਪ ਬਿਮਾਰੀ ਪਿੱਛੋਂ ਮੌਤ ਹੋ ਗਈ ਹੈ ਜਿਸ ਨਾਲ ਪੂਰੇ ਪਿੰਡ ਵਿੱਚ ਮਾਤਮ ਫੈਲ ਗਿਆ ਹੈ ਇਸ ਵੰਦੀ ਮ੍ਰਿਤਕ ਨੌਜਵਾਨ ਮਨਦੀਪ ਸਿੰਘ ਦੇ ਪਿਤਾ ਰਜਿੰਦਰ ਸਿੰਘ ਨੇ ਪਿੰਡ ਵਾਸੀਆਂ ਦੀ ਹਾਜ਼ਰੀ ਵਿੱਚ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦਾ ਪੁੱਤਰ ਗਰੀਬ ਸਾਲ 2013 ਵਿੱਚ ਵਿਦਿਆਰਥੀ ਵਿਜੇ ਤੇ ਨਿਊਜ਼ੀਲੈਂਡ ਗਿਆ ਸੀ ਉੱਥੇ ਉਸਨੇ ਪੜ੍ਹਾਈ ਦੇ ਨਾਲ ਸਖਤ ਮਿਹਨਤ ਕਰਕੇ 10 ਸਾਲ ਬਾਅਦ ਨਿਊਜ਼ੀਲੈਂਡ ਦੇ ਪੱਕੇ ਨਾਗਰਿਕ ਹੋਣ ਦੇ ਦਸਤਾਵੇਜ਼ ਹਾਸਲ ਕੀਤੇ ਸਨ ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀ ਨਿਊਜ਼ੀਲੈਂਡ ਵਿਖੇ ਘਰ ਵਿੱਚ ਤਿਲਕ ਨਾਲ ਮਨਦੀਪ ਸਿੰਘ ਦੇ ਸਿਰ ਵਿੱਚ ਸੱਟ ਲੱਗ ਗਈ ਸੀ ਅਤੇ ਉਸ ਨਾਲ ਉਸ ਦੀ ਸਿਹਤ ਲਗਾਤਾਰ ਵਿਗੜਨੀ ਸ਼ੁਰੂ ਹੋ ਗਈ ਜਿਸ ਕਰਕੇ ਉਸਨੂੰ ਨਿਊਜ਼ੀਲੈਂਡ ਦੇ ਸ਼ਹਿਰ ਵਲਿੰਗਟਨ ਦੇ ਰਿਜਨਲ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ। ਪਰਿਵਾਰਿਕ ਮੈਂਬਰਾਂ ਅਨੁਸਾਰ ਉੱਥੋਂ ਦੇ ਡਾਕਟਰਾਂ ਨੇ ਦੱਸਿਆ ਕਿ 6 ਲੱਗਣ ਨਾਲ ਮਨਦੀਪ ਸਿੰਘ ਦੇ ਸਰਵਿਕ ਲੋਟ ਬਣ ਗਿਆ ਸੀ ਜਿਸ ਦਾ ਬਿਮਾਰੀ ਦਾ ਇਲਾਜ ਕੀਤਾ ਜਾ ਰਿਹਾ ਸੀ ਪਰ 4 ਅਪ੍ਰੈਲ ਨੂੰ ਮਨਦੀਪ ਸਿੰਘ ਦੀ ਮੌਤ ਹੋ ਗਈ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਮਨਦੀਪ ਸਿੰਘ ਦੀ ਅਚਾਨਕ ਇਲਾਜ ਦੌਰਾਨ ਹੋਈ ਮੌਤ ਨਾਲ ਪਰਿਵਾਰ ਨੂੰ ਗਹਿਰਾ ਸਦਮਾ ਪੁੱਜਾ ਹੈ। ਉਨ੍ਹਾਂ ਮਨਦੀਪ ਸਿੰਘ ਦੀ ਲਾਸ਼ ਪਿੰਡ ਲਿਆਉਣ ਲਈ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ। ਸਿੰਘ ਜੀ ਬਬਲੀ ਕਹਿੰਦੇ ਉਦਾਂ ਮਨ ਬਾਸ ਜੀ ਪੌੜੀਆਂ ਤੇ ਕਹਿੰਦੇ ਸਲਿੱਪ ਕਰ ਗਿਆ ਜੀ ਉਹ। ਥੱਲੇ ਗਮਲੇ ਪਏ ਗਮਲੇ ਜਾ ਕੇ ਸਰਵਜਿਆ ਦਾ। ਬਾ ਮੁੜ ਕੇ ਉਹ ਉੱਠਿਆ ਉੱਠ ਕੇ ਮੁੰਡੇ ਨੂੰ ਫੋਨ ਕੀਤਾ ਨਾਲ ਦੇ। ਵੀ ਆਇਂ ਦੌੜ ਕੇ ਆ ਕਹਿੰਦਾ ਮੇਰੇ ਤਾਂ ਸੱਟ ਲੱਗੀ ਤੇਰੇ ਗਮਲੇ ਟੁੱਟੇ। ਬਾ ਇੱਥੇ ਹੀ ਨਾ ਗਿਆ ਮੁੰਡਾ ਆਇਆ ਦੌੜ ਕੇ ਉਹਨੇ ਆ ਕੇ ਹਸਪੀਟਲ ਲੈ ਗਿਆ। ਹਸਪਤਾਲ ਹਰਨੰਦਨਵਾਦ ਦੇ ਮਾਰਗ ਉੱਤੇ। ਕਿੰਨਾ ਟਾਈਮ ਹੋ ਗਿਆ ਜੀ ਬਾਹਰ ਗਿਆ ਮੁੰਡੇ ਨੂੰ? 10 ਸਾਲ ਹੋ ਗਏ। ਸਿਟੀਜਨ ਵੀ ਸਿਟੀਜਨ ਤਾਂ ਹੁਣ ਮਿਲੀਏ 2 ਕੁ ਮਹੀਨੇ ਹੋ ਗਏ ਆ ਪੀਆਰ ਮਿਲੀ ਨੂੰ 4 ਸਾਲ ਹੋ ਗਏ ਆ ਕਿਸੇਸੇ ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗਤ ਤੁਹਾਡੇ ਨਾਲ ਨਹੀਂ ਕੋਈ ਮੇਰੀ ਤਾਂ ਕੋਈ ਮੰਗ ਮੇਰੇ ਬੱਚਾ ਨਹੀਂ ਮੰਗਦਾ ਛੋਟਾ ਉਹ ਕਿਨਾਰ ਮਰ ਪੈ ਗਿਆ ਮੈਨੂੰ ਨਹੀਂ ਪੁਰਕਨ ਕਿਸੇ ਦੀ ਇਹ ਜਿਹੜੀ ਨਾ ਘਟਨਾ ਹੋਈ ਆ ਸਾਡੇ ਪਿੰਡ ਵਿੱਚ ਬਹੁਤ ਹੀ ਮੰਦਪਾਕੀ ਹੋਈ ਆ ਇਹ ਬੱਚਾ ਜਿਹੜਾ ਸੀ ਬਹੁਤ ਹੌਣਹਾਰ ਸੀ 10 ਸਾਲ ਤੋਂ ਉਹ ਨਿਊਜ਼ੀਲੈਂਡ ਗਿਆ ਸੀ ਪੜ੍ਹਾਈ ਵੇਸਤੇ ਗਿਆ ਸੀ ਤਾਂ ਤੇ ਉੱਥੇ ਵਿਚਾਰਾ ਮਤਲਬ ਸਾਂਭ ਲਓ ਪਏ ਆਪਣੇ ਪੀਆਰਬੀ ਹੋ ਗਿਆ ਸਭ ਕੁਝ ਹੋ ਗਿਆ ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਪਜਾਣ ਕੇ ਮੈਂ ਪਿੰਡ ਜਾ ਕੇ ਆਪਣਾ ਜਾਨੀ ਕਿ ਵਿਆਹ ਕਰਾਵਾ ਜਾਂ ਹੋਰ ਮਾਂ ਪੇਦੀ ਵੀ ਇਹ ਇੱਛਾ ਸੀ ਪਏ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀਏ ਪਰ ਪ੍ਰਮਾਤਮਾ ਨੂੰ ਕੁਝ ਹੋਰੇ ਮਨਜੂਰ ਸਦਾ ਤੇ ਹੁਣ ਅਸੀਂ ਅਸੀਂ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਉਸ ਜਿਹੜੇ ਬੱਚੇ ਦੀ ਡੈਡ ਬੋਡੀ ਆ ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰ ਬਸ ਜਿਹੜੀ ਇਹ ਮੰਦ ਭਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ ਦੋ ਬੱਚੇ ਸੀ ਇਹਨਾਂ ਦੇ ਲੜਕੇ ਸੀ ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਰ ਬਹੁਤ ਮਿਹਨਤ ਕੀਤੀ ਹੈ ਪੇ ਬੱਚੇ ਸੈਟਲ ਹੋ ਜਾਣਾ ਤੇ ਸੋ ਬਾਹਰ ਭੇਜੇ ਬੱਚੇ ਪੜ੍ਹਨ ਦੇ ਲਈ ਨਾਲ ਨਾਲ ਥੋੜਾ ਥੋੜਾ ਕੰਮ ਵੀ ਕਰਦੇ ਸੀ ਤੇ ਉੱਥੇ ਇਹੋ ਜਿਹਾ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ ਬੱਚੇ ਦੀ ਡੈਥ ਹੋ ਗਈ ਹੈ ਅਸੀਂ ਤਾਂ ਇਹ ਹੀ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਆਂ ਪ੍ਰਸ਼ਾਸਨ ਅੱਗੇ ਪਈ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ ਅਸੀਂ ਤਾਂ ਇਹ ਹੀ ਬੋਰ ਜੋਰ ਅਪੀਲ ਕਰਦੇ ਆਂ ਮੈਂ ਸਰਪ੍ਰਿੰਚ ਪਿੰਡ ਬੇੜੋ ਜਿਹੜੀ ਇਹ ਡੈਥ ਹੋਈ ਹੈ ਬੜੀ ਮੰਦ ਭਾਗੀ ਘਟਨਾ ਹੋਈ ਆ ਦੇਖੋ ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ ਪਹਿਲਾਂ 10-15 ਸਾਲ ਜਾਪਾਨ ਚ ਲੈ ਕੇ ਆਏ ਆ ਜਾਪਾਨ ਤੋਂ ਹੁੰਦੇ ਹੁੰਦੇ ਇਹਨਾਂ ਨੂੰ ਜੋ ਹੀ ਪੂੰਜੀ ਇਕੱਠੀ ਕਰਕੇ ਲਿਆਏ ਉਹਨਾਂ ਨੇ ਆਪਣਾ ਬੇਟਾ ਸੱਟ ਕਨਵਾਤੇ ਉਹਨਾਂ ਨੇ ਨਿਊਜ਼ੀਲੈਂਡ ਭੇਜਿਆ ਉੱਥੇ ਪਰਮਾਧਵਾ ਨੂੰ ਨਹੀਂ ਮਨਜ਼ੂਰ ਸੀ ਮਤਲਬ ਇਹ ਹੋਣਾ ਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ ਤੇ ਉਹਦੇ ਮਤਲਬ ਕਿ ਹੁਣ ਆਣਾ ਸੀ ਆਪਣੇ ਪਿੰਡ ਇੰਡੀਆ ਨਾਲ ਸੀ ਤੇ ਆਪਣਾ ਮੈਰਿਜ ਕਰਾਣੀ ਸੀਗੀ ਆਪੇ ਥਾਦੇ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਲੇ ਕੁੜੀ ਲੱਭ ਕੇ ਰੱਖੋ ਜੋ ਵੀ ਮਕਾਨ ਪਾਓ ਤੇ ਮੈਂ ਆਵਾ ਤੇ ਮੇਰੀ ਮੈਜ ਕਰਕੇ ਤੇ ਬਾਕੀ ਬਾਅਦ ਸਭ ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹ ਲਾਛ ਲਿਆਣ ਵਿੱਚ ਇੰਡੀਆ ਲਿਆਣ ਬੋਡੀ ਲਿਆਣ ਵਿੱਚ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਮਤਲਬ ਕਿ ਸਹਾਇਤਾ ਕੀਤੀ ਜਾਵੇ